ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਦੇ ਹਾਂ ਉਹਨਾਂ ਵੱਡੀਆਂ ਖਬਰਾਂ ਤੇ ਜਿਨ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਸਹੀ ਤੇ ਸਟੀਕ ਪਹੁੰਚਾਉਣਾ ਜ਼ਰੂਰੀ ਹੁੰਦਾ ਹੈ। ਕਾਫੀ ਸਾਰੇ ਮੁੱਦੇ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਚਰਚਾ ਕਰਦੇ ਹਾਂ, ਤੇ ਚਰਚਾ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਹੁੰਦੇ ਨੇ ਸਾਡੇ ਨਾਲ ਸੀਨੀਅਰ ਐਡੀਟਰ ਸਾਡੇ ਜਸਪਾਲ ਸਿੰਘ ਢਿੱਲੋਂ ਸਰ। ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਸਿਮੀ ਜੀ।
ਜਸਪਾਲ ਜੀ, ਜਿਵੇਂ ਦੇਖੋ ਢਿੱਲੋਂ ਸਾਹਿਬ, ਜਿਹੜਾ ਇਹ ਸ਼ਹੀਦੀ ਦਿਵਸ ਜਿਹੜਾ ਆ, ਜੋੜ ਮੇਲ ਚੱਲ ਰਿਹਾ, ਸ਼ੁਰੂ ਹੋਇਆ, ਬਹੁਤ ਸਾਰੀਆਂ ਭਾਵਨਾਵਾਂ ਸਿੱਖ ਸੰਗਤ ਦੀਆਂ ਜੁੜੀਆਂ ਹੋਈਆਂ ਨੇ, ਚਾਹੇ ਉਹ ਦੇਸ਼ ਦੇ ਵਿੱਚ ਬੈਠੀਆਂ ਨੇ, ਵਿਦੇਸ਼ ਦੇ ਵਿੱਚ ਬੈਠੀਆਂ ਨੇ, ਜਿੱਥੇ ਜਿੱਥੇ ਲੋਕ ਜਿਹੜਾ ਇਹਨਾਂ ਨੂੰ ਜਾਣਦੇ ਨੇ, ਕੁਰਬਾਨੀ ਜਾਣਦੇ ਨੇ, ਸ਼ਹਾਦਤ ਜਾਣਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ ਚਲੋ ਉਹ ਵੀ ਦਿਲਚਸਪੀ ਲੈਂਦੇ ਨੇ, ਪਰ ਜਿੱਥੇ ਸਾਡੀਆਂ ਭਾਵਨਾਵਾਂ ਇਸ ਦੇ ਨਾਲ ਜੁੜੀਆਂ ਹੋਈਆਂ ਨੇ ਉੱਥੇ ਹੀ ਵੈਰਾਗ ਦੀ ਸਥਿਤੀ ਜਿਹੜੀ ਆ ਬਣੀ ਹੋਈ ਆ। ਚਾਰੇ ਪਾਸੇ ਜਦੋਂ ਅਸੀਂ ਤਸਵੀਰਾਂ ਦੇਖਦੇ ਹਾਂ, ਸੋਸ਼ਲ ਮੀਡੀਆ ਹੁਣ ਖੋਲ੍ਹਦੇ ਹਾਂ, ਚਾਰੇ ਪਾਸੇ ਸਿਰਫ ਤੇ ਸਿਰਫ ਸਾਨੂੰ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਜਾਂ ਤਾਂ ਕਵਿਤਾਵਾਂ, ਵੀਡੀਓਜ਼, ਫੋਟੋਜ਼, ਗਾਣੇ ਜਿਹੜੇ ਦਿਖਾਈ ਦਿੰਦੇ ਆ ਚਾਰੇ ਪਾਸੇ, ਤਾਂ ਉਸ ਨੂੰ ਲੈ ਕੇ ਹਰ ਕੋਈ ਸਮਰਪਿਤ ਆ, ਉਹਨਾਂ ਨੂੰ ਲੈ ਕੇ ਸੰਗਤ ਪਹੁੰਚ ਰਹੀ ਹੈ, ਹੁੰਮ ਹੁਮਾ ਕੇ ਨਾਲ ਹੀ ਉੱਥੇ ਨਤਮਸਤਕ ਹੋ ਰਹੀ ਹੈ, ਵੈਰਾਗ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ। ਇਸ ਪੂਰੇ ਉਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਦਸੰਬਰ ਦੇ ਇਹ ਹਫ਼ਤੇ ਹੁੰਦੇ ਨੇ, ਇਹ ਸਿੱਖ ਦੇ ਗੌਰਵਮਈ ਇਤਿਹਾਸ ਦਾ ਬਹੁਤ ਹੀ ਬੈਰਾਗਮਈ ਸਮਾਂ ਹੁੰਦਾ ਹੈ। ਕਿਹਾ ਜਾਂਦਾ ਕਿ ਸ਼ਾਇਦ ਜਿੰਨਾ ਕੁ ਇਤਿਹਾਸ 'ਚ ਲਿਖਿਆ ਹੈ ਕਿ ਜਿਹੜੇ ਪਹਾੜੀ ਰਾਜੇ ਗਊਆਂ ਦੀਆਂ ਸੌਹਾਂ ਖਾ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਲ੍ਹਾ ਆਨੰਦਗੜ੍ਹ ਛੱਡਣ ਵਾਸਤੇ ਕਿਹਾ ਸੀ।
ਜੀ।
ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਤਾਂ ਸਰਸਾ ਨਦੀ ਪਾਰ ਕਰਨ ਦਾ ਮੌਕਾ ਆਇਆ, ਪਰਿਵਾਰ ਵਿਛੜ ਗਿਆ। ਗੁਰੂ ਸਾਹਿਬ ਦੇ ਨਾਲ ਵੱਡੇ ਸਾਹਿਬਜ਼ਾਦੇ, ਕੁਝ ਸਿੰਘ ਇੱਧਰ ਮਾਛੀਵਾੜੇ ਵਾਲੇ ਪਾਸੇ ਨੂੰ, ਚਮਕੌਰ ਸਾਹਿਬ ਵਾਲੇ ਪਾਸੇ ਨੂੰ ਆ ਗਏ। ਇਸ ਤੋਂ ਇਲਾਵਾ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਦਾ ਨਮਕ ਹਰਾਮ ਗੰਗੂ ਆਪਣੇ ਪਿੰਡ ਮੋਰਿੰਡੇ ਦੇ ਕੋਲ ਹੈ ਖੇੜੀ, ਉੱਥੇ ਲੈ ਗਿਆ। ਮੋਹਰਾਂ ਵਗੈਰਾ ਦੇਖ ਕੇ ਲਾਲਚ ਆ ਗਿਆ ਤੇ ਉਹਨੇ ਜਾ ਕੇ ਸੂਬਾ ਸਰਹੰਦ ਨੂੰ ਮੁਖਬਰੀ ਕਰਤੀ ਕਿ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਮੇਰੇ ਕੋਲ ਨੇ।
ਉਹਨਾਂ ਨੂੰ ਜਦੋਂ ਇੱਥੋਂ ਬੰਦੀ ਬਣਾਇਆ ਗਿਆ ਤਾਂ ਰਸਤੇ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੇ ਖਿਆਲ ਕਰਦੇ ਆ ਵੀ ਇਹ ਹੈ ਕੌਣ। ਕਿਸੇ ਨੇ ਰੂਪ ਬਸੰਤ ਨਾਲ ਮੁਕਾਬਲਾ ਕੀਤਾ ਵੀ ਉਹ ਹੋ ਸਕਦੇ ਹੈ, ਕਿਸੇ ਨੇ ਕੋਈ। ਇੱਕ ਸਿੱਖ ਬੀਬੀ ਔਰਤ ਨੇ ਕਿਹਾ ਕਿ ਉਹ ਦੇਖੋ, ਇਹਨਾਂ ਦੇ ਨਾਲ ਮਾਤਾ ਜੀ ਨੇ,
ਹੂੰ
ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਨੇ। ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਆ ਗਏ ਤੇ ਫਿਰ ਜਦੋਂ ਇੱਥੇ ਜੰਗ ਹੁੰਦੀ ਹੈ ਚਮਕੌਰ ਸਾਹਿਬ ਦੇ ਕੋਲ, ਇਸੇ ਕਰਕੇ ਉਹ ਗੁਰਦੁਆਰਾ ਸਾਹਿਬ ਨੂੰ ਅੱਜਕੱਲ੍ਹ ਕਤਲਗੜ੍ਹ ਕਿਹਾ ਜਾਂਦਾ ਨਾ।
ਜੀ।
ਤੇ ਜਿਹੜਾ ਪਰਿਵਾਰ ਵਿਛੋੜਾ ਹੁੰਦਾ, ਉੱਥੇ ਵੀ ਗੁਰੂ ਘਰ ਦਾ ਨਾਮ ਪਰਿਵਾਰ ਵਿਛੋੜਾ ਹੈ। ਤਕਰੀਬਨ ਦਸੰਬਰ ਦੇ ਦੂਜੇ ਹਫ਼ਤੇ ਤੋਂ ਬਾਅਦ ਇਹ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਸਿੰਮੀ ਜੀ, ਗੁਰਦੁਆਰਾ ਪਰਿਵਾਰ ਵਿਛੋੜਾ ਦੇ ਵਿੱਚ ਸਮਾਗਮ ਹੁੰਦਾ ਹੈ ਸਰਸਾ ਨਦੀ ਦੇ ਕੰਢੇ ਤੇ ਆ ਕੇ, ਜਿੱਥੋਂ ਵਿਛੋੜਾ ਪਿਆ।
ਜੀ।
ਇਹ ਨਦੀ ਪਾਰ ਕਰਨ ਲੱਗਿਆ ਜਿੱਥੇ ਪਾਣੀ ਮਨਫੀ ਦਰਜੇ ਸੈਂਟੀਗ੍ਰੇਡ ਸੀ, ਉੱਥੋਂ ਦੀ ਲੰਘੇ। ਵੱਡੇ ਸਾਹਿਬਜ਼ਾਦੇ ਇੱਕ ਪਾਸੇ ਹੋ ਗਏ ਗੁਰੂ ਸਾਹਿਬ ਨਾਲ, ਛੋਟੇ ਮਾਤਾ ਗੁਜਰੀ ਜੀ ਨਾਲ, ਤੇ ਵੱਡਿਆਂ ਦੀ ਯਾਦ ਵਿੱਚ ਚਮਕੌਰ ਸਾਹਿਬ ਵਿਖੇ ਕੱਲ੍ਹ ਇਹ ਸਮਾਗਮ ਸਮਾਪਤ ਹੋ ਗਏ। ਤੇ ਫਿਰ ਜਿਹੜੇ ਆਖਰੀ ਸਮਾਗਮ ਹੁੰਦੇ ਨੇ, ਉਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਮਨਾਏ ਜਾਂਦੇ ਹੈ। ਹੁਣ ਇਹ ਇਸ ਵਾਰ 25, 26, 27 ਹੈ
ਜੀ।
ਉਸ ਤੋਂ ਬਾਅਦ ਜਿਹੜੇ ਕੁਝ ਦਿਨ ਰਹਿ ਜਾਣਗੇ ਦਸੰਬਰ ਦੇ, ਉਹ ਦਿਨ ਸਮਰਪਿਤ ਹੋ ਜਾਂਦੇ ਨੇ ਮਾਤਾ ਗੁਜਰੀ ਜੀ ਨੂੰ
ਜੀ।
ਫਿਰ ਸਾਡੀਆਂ ਭੈਣਾਂ, ਔਰਤਾਂ, ਬੀਬੀਆਂ ਇਹ ਹੁੰਮ ਹਮਾ ਕੇ ਆਉਂਦੀਆਂ ਨੇ, ਬਹੁਤ ਵੱਡੀ ਗਿਣਤੀ ਚ ਆਉਂਦੀਆਂ ਨੇ ਅਤੇ ਮਾਤਾ ਗੁਜਰੀ ਜੀ ਨੂੰ ਸਿਜਦਾ ਕਰਦੀਆਂ ਨੇ ਆ ਕੇ। ਸੋ ਚਮਕੌਰ ਸਾਹਿਬ ਵਾਲਾ ਸਮਾਪਤ ਹੋ ਗਿਆ ਤੇ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਗਿਆ। ਇਹ 3 ਦਿਨਾਂ ਵਾਸਤੇ ਹੁਣ ਇਹ ਸਮਾਗਮ ਚੱਲੇਗਾ।
25, 26, 27।
27 ਜੀ।
ਸੋ ਇੱਥੇ ਜਿਹੜਾ ਸਮਾਗਮ ਚੱਲੇਗਾ, ਇਹਦੇ ਵਿੱਚ ਕੁਝ ਸਮਾਂ ਹੁੰਦਾ ਸੀ, ਇਹਦਾ ਮੂੰਹ ਮਹਾਂਦਰਾ ਬਦਲਤਾ ਆ ਸਿਆਸਤਦਾਨਾਂ ਨੇ, ਇਹਦਾ ਨਾਂ ਹੀ ਕੁਝ ਹੋਰ ਕਰਤਾ, ਜੋੜ ਮੇਲਾ ਬਣਾਤਾ
ਜੀ।
ਇੱਕ ਡਿਪਟੀ ਕਮਿਸ਼ਨਰ ਐਸ ਕੇ ਆਹਲੂਵਾਲੀਆ ਆਏ, ਉਹਨਾਂ ਨੇ ਲਾਹਨਤਾਂ ਪਾਈਆਂ ਇਹਨਾਂ ਨੂੰ, ਆ ਲੀਡਰਾਂ ਨੂੰ। ਤੇ ਉਸ ਵੇਲੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਕਿ ਆਹਲੂਵਾਲੀਆ ਸਾਹਿਬ, ਜਿਹੜੇ ਕੰਮ ਸ਼੍ਰੋਮਣੀ ਕਮੇਟੀ ਨੇ ਕਰਨੇ ਸੀ ਉਹ ਤੁਸੀਂ ਕੀਤੇ ਹੈ। ਆ ਸਰਕਸਾਂ ਦੇ ਵਿੱਚ ਢੋਲ ਢਮੱਕੇ ਗਾਣੇ ਸ਼ੁਰੂ ਹੋ ਗਏ ਸੀ।
ਜੀ।
ਮੈਂ ਨਾਂ ਕੀ ਲੈਣਾ, ਜਿਹੜੇ ਗਾਣੇ ਉੱਥੇ ਵੱਜਦੇ ਸੀ ਉਹ ਕੋਈ ਸਜਦੇ ਵਾਲੇ ਨਹੀਂ ਸੀ। ਉਹ ਤਾਂ ਆਮ ਵਿਆਹਾਂ ਵਾਂਗ ਆਰਕੈਸਟਰੇ ਵੱਜਣ ਲੱਗ ਗਏ, ਸਰਕਸਾਂ ਲੱਗ ਗਈਆਂ। ਪਰ ਕਹਿੰਦੇ ਆ ਨਾ ਕਿ ਕੋਈ ਨਾ ਕੋਈ ਬੰਦਾ ਮਸੀਹਾ ਦੇ ਰੂਪ ਵਿੱਚ ਆਉਂਦਾ ਹੈ, ਤਾਂ ਸ਼੍ਰੀ ਐਸ ਕੇ ਆਹਲੂਵਾਲੀਆ ਉਸ ਤਰੀਕੇ ਨਾਲ ਆਏ। ਥੋੜ੍ਹੀ ਜਿਹੀ ਮੈਂ ਗੱਲ ਹੋਰ ਕਰ ਦਿਆਂ ਸਿੰਮੀ ਜੀ, ਜੇ ਤੁਸੀਂ ਇਹ ਤੋਂ ਪਿੱਛੇ ਜਾਓ ਤਾਂ ਜਿਹੜੇ ਇਹ 3 ਦਿਨ ਹੁੰਦੇ ਸੀ ਨਾ ਫਤਿਹਗੜ੍ਹ ਸਾਹਿਬ ਦੇ ਆਸ-ਪਾਸ ਦੇ ਲੋਕ ਚੁੱਲ੍ਹੇ ਅੱਗ ਨਹੀਂ ਸੀ ਪਾਉਂਦੇ, ਉਹ ਮੰਜੇ ਤੇ ਵੀ ਨਹੀਂ ਸੀ ਸੌਂਦੇ ਭੁੰਜੇ ਦਰੀ ਵਿਛਾ ਕੇ ਸੌਂਇਆ ਕਰਦੇ ਸਨ।
ਜੀ। ਜੀ, ਜੀ,
ਐਡੀ ਵੱਡੀ ਕੁਰਬਾਨੀ ਦੇ ਪ੍ਰਤੀ ਸਮਰਪਿਤ ਸੀ। ਪਰ ਕਾਸ਼ ਅੱਜ ਜਿਹੜੇ ਸ਼੍ਰੋਮਣੀ ਕਮੇਟੀ ਸਾਂਭੀ ਬੈਠੇ ਹੈ ਔਰ ਉਹਨਾਂ ਦੇ ਪਿੱਛੇ ਰਿਮੋਟ ਕੰਟਰੋਲ ਚੱਲਦਾ ਇੱਕ ਸਿਆਸੀ ਪਾਰਟੀ ਦਾ, ਇਹਨਾਂ ਨੇ ਉਹਦਾ ਮੂੰਹ ਮਹਾਂਦਰਾ ਬਦਲਤਾ। ਔਰ ਐਸ ਕੇ ਆਹਲੂਵਾਲੀਆ ਸਾਹਿਬ ਨੇ ਜਿਹੜਾ ਇਹ ਕੰਮ ਕੀਤਾ, ਉਹਨਾਂ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ। ਇੱਥੋਂ ਤੱਕ ਕਿ ਪਰਸੋਂ ਜਦੋਂ ਨਗਰ ਕੀਰਤਨ ਨੇ ਤੁਰਨਾ ਹੈ
ਜੀ,
ਇੱਕ ਸਾਇਰਨ ਵੱਜੂਗਾ। ਉਹ ਸਾਇਰਨ ਦਾ ਮਤਲਬ ਇਹ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਟਾਈਮ ਹੈ। ਉਸ ਵੇਲੇ ਸੰਗਤ ਨੂੰ ਇਹ ਬੇਨਤੀ ਹੁੰਦੀ ਹੈ ਕਿ ਤੁਸੀਂ ਜਿੱਥੇ 1 ਮਿੰਟ ਵਾਸਤੇ ਉਹ ਸਾਇਰਨ ਵੱਜਦਾ ਕਿ ਤੁਸੀਂ ਜਿੱਥੇ ਵੀ ਹੋ ਉੱਥੇ ਅਰਦਾਸ ਵਾਸਤੇ ਖੜ੍ਹੇ ਹੋ ਜਾਓ। ਉਹਦਾ ਮਤਲਬ ਹੁੰਦਾ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਜਦਾ, ਵੀ ਆਹ ਟਾਈਮ ਸੀ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ
ਜੀ।
ਸੋ ਇੱਥੇ ਜਿਹੜੀਆਂ ਸਿਆਸੀ ਕਾਨਫਰੰਸਾਂ ਹੁੰਦੀਆਂ ਸੀ ਵਿਚਕਾਰਲੇ ਦਿਨ, ਜਿਵੇਂ 25, 26, 27 ਆ ਨਾ 26 ਨੂੰ ਹੁੰਦੀਆਂ ਸੀ, ਤਾਂ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਨਾਂ ਤੇ ਪਾਬੰਦੀ ਲਾਤੀ।
ਜੀ,
ਤਕਰੀਬਨ ਸਾਰੀਆਂ ਸਿਆਸੀ ਪਾਰਟੀਆਂ ਨੇ ਬੰਦ ਕਰਤੀਆਂ, ਪਰ ਸਿਮਰਨਜੀਤ ਸਿੰਘ ਮਾਨ ਆਪਣੀ ਕਾਨਫਰੰਸ ਕਰ ਦਿੰਦੇ ਨੇ। ਵੱਖਰੀ ਗੱਲ ਹੈ, ਕਿਉਂਕਿ ਸਮਝਿਆ ਇਹ ਜਾ ਰਿਹਾ ਸੀ ਉਹ ਧਰਤੀ ਜਿੱਥੇ ਦੁਨੀਆ ਦੇ ਵਿੱਚ ਇਤਿਹਾਸ ਗਵਾਹ ਆ, ਇਹਦੇ ਨਾਲ ਦੀ ਨਾ ਤਾਂ ਦੂਜੀ ਕੁਰਬਾਨੀ ਹੈ ਤੇ ਨਾ ਦੂਜਾ ਕੋਈ ਸਰਬੰਸਦਾਨੀ ਹੈ
ਜੀ।
ਇੱਥੇ ਖੜ੍ਹ ਕੇ ਜਦੋਂ ਸਿਆਸੀ ਆਗੂ ਕੁਆਂਟਲ ਕੁਆਂਟਲ ਦੇ ਗੱਪ ਛੱਡਦੇ ਸੀ, ਝੂਠ ਬੋਲਦੇ ਸੀ, ਇੱਕ ਦੂਜੇ ਦੇ ਨੀਵਾਂ ਦਿਖਾਉਂਦਿਆਂ ਗੱਲਾਂ ਕਰਦੇ ਸੀ, ਮੈਂ ਸਮਝਦਾ ਕਿ ਜਥੇਦਾਰ ਸਾਹਿਬ ਨੇ ਉਸ ਵੇਲੇ ਇਹ ਪਾਬੰਦੀ ਜੇ ਲਾਈ, ਬਿਲਕੁਲ ਦਰੁਸਤ ਲਾਈ ਸੀ। ਸੋ ਸਾਨੂੰ ਕੁਝ ਇਹੋ ਜਿਹੇ ਦਿਨ ਛੱਡ ਦੇਣੇ ਚਾਹੀਦੇ ਤੇ ਸਿੰਮੀ ਜੀ, ਤੁਸੀਂ ਮੰਨ ਕੇ ਚੱਲੋ ਕਿ ਇਹ ਇਤਿਹਾਸ ਦੇ ਵਿੱਚ ਕੋਈ ਦੂਜਾ ਤੁਹਾਨੂੰ ਵਰਕਾ ਨਹੀਂ ਮਿਲੇਗਾ ਜਿਹਦਾ ਮੁਕਾਬਲਾ ਫਤਿਹਗੜ੍ਹ ਸਾਹਿਬ ਦੀ ਸ਼ਹਾਦਤ ਦੇ ਨਾਲ ਪਾਇਆ ਜਾ ਸਕੇ।
ਜੀ ਜੀ, ਇਸ ਦੇ ਨਾਲ ਹੀ ਢਿੱਲੋਂ ਜੀ, ਮੈਂ ਇੱਕ ਸਵਾਲ ਤੁਹਾਡੇ ਤੋਂ ਹੋਰ ਕਰੂੰਗੀ ਇਸੇ ਦੇ ਨਾਲ ਜੁੜਿਆ ਹੋਇਆ, ਕਿਉਂਕਿ ਜਿੱਥੇ ਇੱਕ ਪਾਸੇ ਸੋਸ਼ਲ ਮੀਡੀਆ ਤੇ ਤਕਰਾਰ ਜਿਹੜਾ ਸਿੱਖ ਭਾਈਚਾਰੇ ਦੇ ਵਿੱਚ ਤੇ ਕ੍ਰਿਸਚਨ ਭਾਈਚਾਰੇ ਦੇ ਵਿੱਚ ਦੇਖਣ ਨੂੰ ਮਿਲਦਾ, ਉੱਥੇ ਹੁਣ ਇੱਕ ਤਕਰਾਰ ਕਿਤੇ ਹੋਰ ਨਾ ਵੱਧ ਜਾਵੇ, ਕਿਉਂਕਿ ਜਿੱਥੇ ਕਿਹਾ ਜਾਂਦਾ ਹੈ ਕਿ ਸਾਡੇ ਵੈਰਾਗ ਦੇ ਦਿਨ ਨੇ, ਤੁਸੀਂ ਢੋਲ ਮਟਾਕੇ ਵਜਾ ਕੇ ਜਿਹੜੇ ਆ ਢੋਲ ਵਜਾ ਕੇ ਜਸ਼ਨ ਨਹੀਂ ਮਨਾ ਸਕਦੇ, ਤੁਸੀਂ ਉਸ ਦੇ ਨਾਲ ਸਾਡੇ ਜਿਹੜੇ ਸਾਨੂੰ ਅਸੀਂ ਵੈਰਾਗ ਦੇ ਵਿੱਚ ਹਾਂ। ਤੇ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਜਿਵੇਂ ਤੁਸੀਂ ਸੁਣਿਆ ਹੋਣਾ ਕਿ ਜਥੇਦਾਰ ਸਾਹਿਬ ਨੇ ਇੱਕ ਬਿਆਨ ਜਾਰੀ ਕਰ ਦਿੱਤਾ ਕਿ 27 ਤਰੀਕ ਨੂੰ ਗੁਰਪੁਰਬ ਮਨਾਇਆ ਜਾਵੇਗਾ, ਜਦੋਂ ਪਹਿਲਾਂ ਕੈਲੰਡਰ ਦੇ ਹਿਸਾਬ ਦੇ ਨਾਲ ਜੇ ਪਹਿਲਾਂ ਦੀ ਗੱਲ ਕਰੀ ਜਾਵੇ ਤਾਂ 5 ਜਨਵਰੀ ਨੂੰ ਮਨਾਇਆ ਜਾਂਦਾ ਸੀਗਾ, ਤੇ ਹੁਣ ਉਸ ਦੇ ਨਾਲ ਵੀ ਟਕਰਾਅ ਕਿਤੇ ਹੋ ਸਕਦਾ। ਕੀ ਲੱਗਦਾ ਕਿ ਆਪਸ ਦੇ ਵਿੱਚ ਹੀ ਇਹ ਕਿਤੇ ਨਾ ਕਿਤੇ ਵੀ ਜਿੱਥੇ ਇੱਕ ਸ਼ਹੀਦੀ ਜੋੜ ਮੇਲ ਸਾਡਾ ਚੱਲ ਰਿਹਾ, ਇਹ ਹਫਤਾ ਚੱਲ ਰਿਹਾ, ਉੱਥੇ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਫਿਰ?
ਨਹੀਂ, ਇਹ ਚੀਜ਼ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਇਸ ਵਾਰ 27 ਦਸੰਬਰ ਨੂੰ ਆ ਰਿਹਾ ਹੈ। ਸਰਦਾਰ ਪਾਲ ਸਿੰਘ ਪੁਰੇਵਾਲ, ਉਹਨਾਂ ਨੇ ਇੱਕ ਸਿੱਖ ਕੌਮ ਵਾਸਤੇ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ। ਉਹਦੇ ਵਿੱਚ ਕੁਝ ਇਹ ਤਾਰੀਖਾਂ ਫਿਕਸ ਕਰਤੀਆਂ ਕੱਲੇ ਇਸ ਤਰੀਕੇ ਨਾਲ ਨਾ ਆਪਾਂ ਦੇਖੀਏ, ਇੱਕ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਇਹ ਪ੍ਰਕਾਸ਼ ਦਿਹਾੜਾ ਹੈ ਇਹ ਦੋ ਵਾਰ ਆ ਜਾਂਦਾ ਹੈ ਤੇ ਇੱਕ ਸਾਲ ਚ ਆਉਂਦਾ ਹੀ ਨਹੀਂ।
ਜੀ,
ਇਹਨੂੰ ਪੋਹ ਸੁਦੀ ਸੱਤੇ ਨੂੰ ਮਨਾਇਆ ਜਾਂਦਾ ਹੈ
ਜੀ।
ਉਹ ਦੇਸੀ ਮਹੀਨਿਆਂ ਦੇ ਨਾਲ ਜਨਵਰੀ 'ਚ ਵੀ ਆ ਜਾਂਦਾ ਹੈ, ਦਸੰਬਰ 'ਚ ਵੀ ਆ ਜਾਂਦਾ ਹੈ। ਇੱਕ ਸਾਲ ਪਹਿਲਾਂ ਜਾਂ ਇੱਕ ਸਾਲ ਬਾਅਦ ਦੇ ਵਿੱਚ ਉਹ ਆਉਂਦਾ ਹੀ ਨਹੀਂ। ਜਦੋਂ ਪੁਰੇਵਾਲ ਸਾਹਿਬ ਨੇ ਨਾਨਕਸ਼ਾਹੀ ਕੈਲੰਡਰ ਨੂੰ ਡਿਜ਼ਾਈਨ ਕੀਤਾ ਤਾਂ ਉਹਨਾਂ ਨੇ ਇਹਦਾ ਪੱਕਾ ਟਾਈਮ ਕਰਤਾ 5 ਜਨਵਰੀ
ਜੀ,
ਵੀ 5 ਜਨਵਰੀ ਨੂੰ ਮਨਾਵਾਂਗੇ, ਤੇ ਦੂਜੀ ਵਾਰ ਆਉਂਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ
ਜੀ।
ਇਹ ਕੈਲੰਡਰ ਗੁਰੂ ਇਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਜਾਰੀ ਕੀਤਾ। ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੀਆਂ ਸਿਆਸੀ ਧਿਰਾਂ ਦਾ ਇਹਨਾਂ ਦੇ ਉੱਤੇ ਗਲਬਾ ਹੈ, ਉਹ ਗਾਹਾਂ ਕਿਸੇ ਹੋਰ ਰਿਮੋਟ ਨਾਲ ਚੱਲਦੀਆਂ ਸੀ। ਉਹ ਰਿਮੋਟ ਨੂੰ ਭਾਇਆ ਨਾ ਕਿ ਸਿੱਖਾਂ ਦਾ ਵੀ ਕੈਲੰਡਰ ਹੋ ਜੇ। ਉਹਨਾਂ ਨੇ ਕੁਝ ਚਿਰ ਇਹ ਕੈਲੰਡਰ ਚੱਲਣ ਤੋਂ ਬਾਅਦ ਇਹਦਾ ਭੋਗ ਪਵਾਤਾ। ਜਦੋਂ ਭੋਗ ਪੈ ਗਿਆ ਤੇ ਉਸ ਤੋਂ ਬਾਅਦ ਫਿਰ ਪੁਰਾਣੇ ਤਰੀਕੇ ਨਾਲ ਹੀ ਇਹ ਮਨਾਇਆ ਜਾਣ ਲੱਗ ਪਿਆ। ਜਦੋਂ ਪੁਰਾਣੇ ਤਰੀਕੇ ਨਾਲ ਮਨਾਇਆ ਜਾਣ ਲੱਗ ਪਿਆ ਤੇ ਫਿਰ ਉਹੀ ਤਰੀਕਾ ਦਾ ਜੱਬ ਪੈ ਗਿਆ ਕਿ ਇੱਕ ਸਾਲ 'ਚ ਦੋ ਵਾਰੀ ਆ ਜਾਂਦਾ ਹੈ ਤੇ ਇੱਕ ਸਾਲ 'ਚ ਆਉਂਦਾ ਨਹੀਂ।
ਜੀ
ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਚਾਹੁੰਦੀਆਂ ਨੇ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਵੱਲੋਂ ਬਣਾਇਆ ਗਿਆ ਨਾਨਕਸ਼ਾਹੀ ਕੈਲੰਡਰ ਇਹ ਉਹਦੇ ਮੁਤਾਬਕ ਮਨਾਇਆ ਜਾਵੇ। ਕੁਝ ਹੋਰ ਵੀ ਨੇ, ਇਕੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਹੀਂ ਹੁਣ ਦੇਖੋ, 27 ਤਰੀਕ ਨੂੰ ਇੱਕ ਪਾਸੇ ਅਰਦਾਸ ਹੋਵੇਗੀ।
ਜੀ।
27 ਤਰੀਕ ਉਹ ਦਿਨ ਹੈ ਜਦੋਂ ਸਵੇਰੇ ਅਰਦਾਸ ਹੋਵੇਗੀ ਉਹਦਾ ਮਤਲਬ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਚੁੱਕੀ ਹੈ ਤੇ ਜਿਹੜਾ ਉਹ ਨਗਰ ਕੀਰਤਨ ਤੁਰਦਾ ਉਹਦਾ ਮਤਲਬ ਕੀ ਹੈ?
ਜੀ।
ਉਹਨਾਂ ਨੂੰ, ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਸੰਸਕਾਰ ਵਾਸਤੇ ਲਿਜਾਇਆ ਜਾ ਰਿਹਾ ਹੈ। ਇਸੇ ਕਰਕੇ ਸਿੱਖ ਇਤਿਹਾਸ ਦੇ ਵਿੱਚ ਉਹ ਸਮਾਂ ਸਭ ਤੋਂ ਗਮਗੀਨ ਹੁੰਦਾ ਹੈ। ਹਰ ਅੱਖ ਦੇ ਵਿੱਚ ਹੰਝੂ ਹੁੰਦਾ ਹੈ ਜਿਹੜੇ ਇਸ ਇਤਿਹਾਸ ਤੋਂ ਜਾਣਦੇ ਹੈ।
ਤੇ 27 ਤਰੀਕ ਨੂੰ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਹੈ ਹੁਣ ਇਹ ਦੱਸੋ ਵੀ ਅਰਦਾਸ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਕਰੀਏ ਜਾਂ ਉਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਕਰੀਏ?
ਜੀ। ਜੀ।
ਕਿਉਂਕਿ ਜਿਹੜੀ ਧਿਰ ਕਾਬਜ਼ ਹੋ ਕੇ ਬੈਠੀ ਹੈ, ਉਹ ਧਿਰ ਦਾ ਸਭ ਤੋਂ ਵੱਧ ਮਨੋਰਥ ਸਿਆਸੀ ਹੈ ਕਿ ਇਹ ਚੀਜ਼ਾਂ ਵਰਤ ਕੇ ਅਸੀਂ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਿਵੇਂ ਕਰੀਏ। ਇਸ ਕਰਕੇ ਇਹ ਕੈਲੰਡਰ ਦਾ ਭੋਗ ਪਾਇਆ ਗਿਆ। ਸ਼ਾਇਦ 2003 ਦੇ 2 ਜਾਂ 3 ਦੇ ਨੇੜੇ ਇੱਕ ਵਾਰੀ ਇਹ ਕੈਲੰਡਰ ਚੱਲ ਪਿਆ ਸੀ, ਕਈ ਸਾਲ ਚੱਲਦਾ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ 5 ਜਨਵਰੀ ਨੂੰ ਮਨਾਇਆ ਜਾਣ ਲੱਗ ਪਿਆ ਸੀ। ਜਿਹੜੀਆਂ ਸਿੱਖ ਸੰਸਥਾਵਾਂ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਸੀ। ਪਰ ਜਿਹੜੇ ਇਹ ਸਿਆਸੀ ਤੌਰ ਤੇ ਕਾਬਜ਼ ਹੋਏ ਬੈਠੇ ਨੇ, ਉਹਨਾਂ ਦੇ ਪਿੱਛੇ ਇੱਕ ਸਿਆਸੀ ਧਿਰ ਕੰਮ ਕਰਦੀ ਹੈ, ਉਹਨਾਂ ਨੂੰ ਨਾ ਭਾਇਆ, ਉਹਨਾਂ ਨੇ ਫੇਰ ਇਹਦੀ ਤਬਦੀਲੀ ਕਰਵਾ ਦਿੱਤੀ। ਅਸਲ ਕਾਰਨ ਇਹ ਹੈ
ਜੀ। ਇਸ ਦੇ ਨਾਲ ਹੀ ਅੱਗੇ ਵਧਦੇ ਹੋਏ ਗੱਲ ਕਰਦੇ ਹਾਂ ਭਾਰਤੀ ਫੌਜ ਦੀ, ਜਿੱਥੇ ਭਾਰਤੀ ਫੌਜ ਨੇ ਆਪਣੇ ਕਰਮਚਾਰੀਆਂ ਦੇ ਲਈ ਸੋਸ਼ਲ ਮੀਡੀਆ ਐਪਲੀਕੇਸ਼ਨਸ ਦੀ ਵਰਤੋਂ ਦੇ ਲਈ ਇੱਕ ਨੀਤੀ ਜਾਰੀ ਕੀਤੀ ਹੈ। ਢਿੱਲੋਂ ਸਾਹਿਬ,
ਇਹ ਬਹੁਤ ਮਹੱਤਵਪੂਰਨ ਗੱਲਬਾਤ ਹੈ। ਭਾਰਤੀ ਫੌਜ ਬਹੁਤ ਮਹਾਨ ਹੈ। ਜਦੋਂ ਉਹਦੀ ਨੀਤੀ ਨਹੀਂ ਸੀ, ਕਈ ਵਾਰ ਕੁਝ ਕਰਮਚਾਰੀ ਉਲੰਘਣਾ ਕਰ ਲੈਂਦੇ ਸੀ। ਜਿਹੜੀ ਉਹ ਉਲੰਘਣਾ ਹੁੰਦੀ ਸੀ, ਉਸ ਉਲੰਘਣਾ ਦੇ ਵਿੱਚ ਕਈ ਵਾਰ ਬਹੁਤ ਕੁਝ ਅਜਿਹਾ ਵਾਪਰ ਜਾਂਦਾ ਜਿਹੜਾ ਇਹ ਮੰਨਿਆ ਜਾਂਦਾ ਸੀ ਕਿ ਇਹ ਸਾਡੇ ਸੰਵਿਧਾਨ ਦੇ ਮੁਤਾਬਕ ਨਹੀਂ
ਜੀ।
ਮੈਂ ਸਮਝਦਾ ਕਿ ਭਾਰਤੀ ਫੌਜ ਦੇ ਲਈ ਉਹਨਾਂ ਨੇ ਆਪਣੇ ਕਰਮਚਾਰੀਆਂ ਲਈ ਇਹ ਜਿਹੜੀਆਂ ਸੋਸ਼ਲ ਮੀਡੀਆ ਐਪਲੀਕੇਸ਼ਨਜ਼ ਨੇ, ਇਹਨਾਂ ਦੀ ਵਰਤੋਂ ਕਿਵੇਂ ਕਿਵੇਂ ਕਰਨੀ ਹੈ, ਇੱਕ ਨੀਤੀ ਜਾਰੀ ਕਰਤੀ ਹੈ।
ਇਸ ਸੰਬੰਧ ਦੇ ਵਿੱਚ ਸਿੰਮੀ ਜੀ, ਹਰ ਬੰਦੇ ਨੂੰ ਪਤਾ ਹੋਵੇਗਾ
ਜੀ
ਕਿ ਜੇ ਇਹਨਾਂ ਐਪਲੀਕੇਸ਼ਨਾਂ ਦੀ ਵਰਤੋਂ ਕਰਨੀ ਹੈ ਤਾਂ ਉਹਦੇ ਵਾਸਤੇ ਆਹ ਨਿਯਮ ਨੇ, ਇਹਨਾਂ ਨਿਯਮਾਂ ਤੋਂ ਬਾਹਰ ਨਹੀਂ ਜਾਇਆ ਜਾ ਸਕੇਗਾ। ਉਹ ਉਹਨਾਂ ਨਿਯਮਾਂ ਦੇ ਵਿੱਚ ਰਹਿਣ ਦਾ ਯਤਨ ਕਰਨਗੇ। ਇਹ ਆਪਣੇ ਆਪ ਦੇ ਵਿੱਚ ਅਹਿਮ, ਤੇ ਮੈਂ ਸਮਝਦਾ ਪਹਿਲਾਂ ਬਹੁਤ ਸਾਰੇ ਬੰਦਿਆਂ ਦੇ ਕੋਰਟ ਮਾਰਸ਼ਲ ਵੀ ਹੋਏ ਨੇ ਇੱਥੇ ਤੇ ਜੇ ਭਾਰਤੀ ਫੌਜ ਨੇ ਇਹ ਨੀਤੀ ਬਣਾ ਕੇ ਜਾਰੀ ਕਰਤੀ ਹੈ, ਘੱਟੋ ਘੱਟ ਉਹਦੇ ਕਰਮਚਾਰੀ ਵੀ ਸੁੱਖ ਦਾ ਸਾਹ ਲੈਣਗੇ ਤੇ ਦੂਜੇ ਵੀ, ਤੇ ਇਹਦੀ ਦੁਰਵਰਤੋਂ ਵੀ ਨਹੀਂ ਹੋ ਸਕੇਗੀ।
ਜੀ। ਜੀ। ਉਧਰ ਇਸ ਦੇ ਨਾਲ ਹੀ ਰਾਸ਼ਟਰਪਤੀ ਨੇ ਸੰਥਾਲੀ ਭਾਸ਼ਾ ਦੇ ਵਿੱਚ ਜਿਹੜਾ ਆ ਉਹ ਸੰਵਿਧਾਨ ਨੂੰ ਰਿਲੀਜ਼ ਕੀਤਾ ਗਿਆ, ਇਸ ਨੂੰ ਲੈ ਕੇ ਵੀ ਚਰਚਾ ਜ਼ਰੂਰੀ ਹੈ ਜੀ।
ਦੇਖੋ, ਜਿਹੜਾ ਭਾਰਤੀ ਸੰਵਿਧਾਨ ਹੈ, ਆਪਾਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆ ਕਿ ਉਹਦੀਆਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਤਰਜਮਾਨ ਹੋਵੇ,
ਜੀ।
ਕੱਲੇ-ਕੱਲੇ ਬੰਦੇ ਨੂੰ ਪਤਾ ਹੋਵੇ ਕਿ ਭਾਰਤੀ ਸੰਵਿਧਾਨ ਹੈ ਕੀ ਹੈ। ਸੋ ਹੁਣ ਸੰਥਾਲੀ ਭਾਸ਼ਾ ਦੇ ਵਿੱਚ ਇਹਦਾ ਤਰਜਮਾ ਕਰ ਦੇਣਾ ਇਹ ਬਹੁਤ ਵਧੀਆ ਗੱਲ ਹੈ। ਮੈਂ ਤਾਂ ਇਹ ਵੀ ਮਹਿਸੂਸ ਕਰਦਾ ਕਿ ਜਿਹੜੀਆਂ ਭਾਸ਼ਾਵਾਂ ਦੇ ਵਿੱਚ ਇਹ ਰਹਿ ਗਿਆ, ਉਹਨਾਂ 'ਚ ਵੀ ਕਰ ਦੇਣਾ ਚਾਹੀਦਾ। ਘੱਟੋ ਘੱਟ ਸਾਡੇ ਸੰਵਿਧਾਨ ਬਾਰੇ ਹਰ ਇੱਕ ਵਿਅਕਤੀ ਨੂੰ ਪਤਾ ਹੋਵੇ
ਜੀ
ਕਿ ਹੈ ਕੀ ਹੈ, ਅੰਬੇਦਕਰ ਸਾਹਿਬ ਨੇ ਕਿੱਦਾਂ ਬਣਾਇਆ ਸੀ। ਸੋ ਕਹਿ ਸਕਦੇ ਹਾਂ ਕਿ ਇਹ ਚੰਗੀ ਗੱਲ ਹੈ ਤੇ ਬਾਕੀ ਭਾਸ਼ਾਵਾਂ ਵਿੱਚ ਵੀ ਜਲਦੀ ਹੋਣਾ ਚਾਹੀਦਾ। ਰਾਸ਼ਟਰਪਤੀ ਸਾਹਿਬਾਂ ਨੇ ਇਹਨੂੰ ਆਪਣੇ ਕਰ ਕਮਲਾਂ ਦੇ ਨਾਲ ਰਿਲੀਜ਼ ਕੀਤਾ।
ਜੀ। ਇਸ ਦੇ ਨਾਲ ਹੀ ਦਿੱਲੀ ਸਰਕਾਰ ਨੇ ਇੱਕ ਅਜਿਹੀ ਯੋਜਨਾ ਜਿਹੜੀ ਜਾਰੀ ਕੀਤੀ ਹੈ ਜਿਸ ਦੀ ਚਾਰੇ ਪਾਸੇ ਚਰਚਾ ਜ਼ਰੂਰ ਹੋ ਰਹੀ ਹੈ। ਕਹਿੰਦੇ ਦਿੱਲੀ ਸਰਕਾਰ ਨੇ ਅਟਲ ਕੰਟੀਨ ਯੋਜਨਾ ਜਾਰੀ ਕੀਤੀ ਹੈ, ਜਿਸ ਦੇ ਨਾਲ ਬਹੁਤ ਹੀ ਸਸਤਾ ਭੋਜਨ ਜਿਹੜਾ ਲੋਕਾਂ ਨੂੰ ਮੁਹੱਈਆ ਹੋਵੇਗਾ।
ਬਿਲਕੁਲ ਜੀ, ਉਹਨਾਂ ਨੇ ਇਹ ਅਟਲ ਕੰਟੀਨ ਯੋਜਨਾ ਅੱਜ ਜਾਰੀ ਕਰ ਦਿੱਤੀ ਗਈ ਹੈ। ਇਹਦੇ ਨਾਲ ਦਿੱਲੀ ਦੇ ਵਿੱਚ 45 ਥਾਵਾਂ ਤੇ ਇਹ ਕੰਟੀਨਾਂ ਖੁੱਲਣਗੀਆਂ ਤੇ 55 ਹੋਰ ਪਾਈਪਲਾਈਨ 'ਚ ਨੇ, ਭਾਵ 100 ਪੂਰੀਆਂ ਕਰਨੀਆਂ ਨੇ। ਇਹਨਾਂ ਦੇ ਉੱਤੇ 5 ਰੁਪਏ ਦੇ ਵਿੱਚ ਖਾਣਾ ਮਿਲੇਗਾ।
ਇਹਦੇ ਵਿੱਚ ਵੱਖ-ਵੱਖ ਖੇਤਰ ਦਿੱਲੀ ਦੇ ਉਹਨਾਂ ਦੀ ਸੂਚੀ ਵੀ ਜਾਰੀ ਕਰਤੀ ਹੈ ਕਿ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਇਹ ਅਟਲ ਕੰਟੀਨ ਖੋਲ੍ਹ ਦਿੱਤੀ ਗਈ ਹੈ। ਇਹਦੇ ਵਿੱਚ ਪਹਿਲੇ ਪੜਾਅ 'ਚ ਹਰ ਰੋਜ਼ 500 ਲੋਕਾਂ ਦੇ ਖਾਣੇ ਦਾ ਪ੍ਰਬੰਧ ਹੋਵੇਗਾ। ਪਰ ਸਿੰਮੀ ਜੀ, ਇਹਦਾ ਟਾਈਮ ਨਿਰਧਾਰਤ ਕਰਤਾ
ਜੀ।
ਇਹ ਨਹੀਂ ਹੈ ਕਿ ਮੇਰੇ ਵਰਗਾ 24 ਘੰਟੇ ਕਹੀ ਜਾਵੇ ਵੀ ਲਿਆਓ
ਜੀ।
ਇਹਦਾ ਸਵੇਰੇ ਦਾ ਸਮਾਂ ਹੋਵੇਗਾ 11 ਤੋਂ 4 ਵਜੇ ਤੇ ਬਾਅਦ ਦੁਪਹਿਰ ਸ਼ਾਮ ਦਾ ਟਾਈਮ ਇਹ ਜਿਹੜਾ ਹੈਗਾ ਸ਼ਾਮ ਨੂੰ 10 ਵਜੇ ਤੱਕ ਹੋਵੇਗਾ, 10:30 ਵਜੇ ਤੱਕ, 5 ਵਜੇ ਤੋਂ। ਇਹਦੇ ਉੱਤੇ ਜੇ ਮੈਂ ਦੱਸਿਆ ਕਿ 500 ਵਿਅਕਤੀ ਡੇਲੀ ਇੱਕ ਕੰਟੀਨ ਤੇ ਖਾਣਾ ਖਾ ਸਕਣਗੇ। ਸੋ ਮੇਰਾ ਖਿਆਲ ਹੈ ਕਿ ਇਹ ਇੱਕ ਚੰਗਾ 11 ਤੋਂ 4, ਦੂਜਾ ਹੈਗਾ 6 ਤੋਂ 10
ਜੀ।
6 ਤੋਂ 10 ਮੈਂ 5 ਤੋਂ ਕਹਿ ਗਿਆ ਸੀ, ਮਾਫ ਕਰਨਾ 6 ਤੋਂ 10 ਹੈ।
ਜੀ,
ਤੇ ਇਹਦੇ ਵਿੱਚ 45 ਸ਼ੁਰੂ ਹੋ ਗਈਆਂ, 55 ਹੋਰ ਪਾਈਪਲਾਈਨ 'ਚ ਨੇ।
ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਤੇ ਕੋਸ਼ਿਸ਼ ਹਮੇਸ਼ਾ ਹੁੰਦੀ ਹੈ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇ ਵਿੱਚ ਹੋਰ ਮੁੱਦੇ ਲੈ ਕੇ, ਹੋਰ ਖਬਰਾਂ ਜਿਨ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਣੀ ਜ਼ਰੂਰੀ ਹੋਵੇਗੀ, ਉਹ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।